ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੇਰੋਂ ਤੋਂ ਨੌਸ਼ਹਿਰੇ ਪੰਨੂਆਂ ਤੋਂ ਪੰਜ ਪੰਜ ਕਿਲੋਮੀਟਰ ਦੀ ਦੂਰੀ ਤੇ ਪਿੰਡ ਢੋਟੀਆਂ। ਭਾਊ ਅਨੋਖ ਸਿੰਘ ਉਹਨਾਂ ਦੇ ਕੋਲ ਆਏ ਹਾਂ ਦੋਸਤੋ, ਤੇ ਵੀਰ ਗੁਰਲਾਲ ਆਪਣੇ ਨਾਲ ਹੋਊਗਾ। ਸੋ ਪੂਰੀ ਡਿਟੇਲ ਤੁਹਾਡੇ ਨਾਲ ਆਪਾਂ ਸਾਂਝੀ ਕਰ ਦਿਆਂਗੇ ਅੱਜ ਇਸ ਵੀਡੀਓ ਦੇ ਵਿੱਚ। ਨਗ ਹਰ ਵਾਰ ਦੀ ਤਰ੍ਹਾਂ ਵੈਸੇ ਪੰਜ ਛੇ ਤੁਹਾਨੂੰ ਦਿਖਾਉਣੇ ਸੀਗੇ, ਪਰ ਜਿਹੜੇ ਹੁਣ ਤਿਆਰ ਕੀਤੇ ਨਗ ਆ ਉਹ ਤੁਹਾਨੂੰ ਆਪਾਂ ਚਾਰ ਦਿਖਾਉਣੇ ਆ, ਠੀਕ ਆ ਜੀ। ਚਾਰ ਮੱਝਾਂ ਝੋਟੀਆਂ ਨੇ, ਸਾਰੇ ਸੂਏ ਸਵਾਏ ਪਸ਼ੂ ਆ। ਕੁਝ ਕੁ ਕੱਲ ਦੇ ਸੂਏ ਸਵਾਏ ਆ, ਕੁਝ ਕੁ ਦੋ ਚੌਂ ਚੌਂ ਦਿਨਾਂ ਦੇ ਸੂਏ ਸਵਾਏ ਆ। ਬੌਲੇ ਦੇ ਵਿੱਚ, ਬੌਲੇ ਤੋਂ ਬਾਹਰ ਕੋਈ ਕੱਚੇ ਦੁੱਧ ਤੇ ਆ ਗਏ ਆ, ਠੀਕ ਆ ਜੀ। ਤੇ ਪੂਰੀ ਗੱਲਬਾਤ ਭਾਊ ਅਨੋਖ ਸਿੰਘ ਉਹਨਾਂ ਦੇ ਨਾਲ ਕਰ ਲਵਾਂਗੇ। ਅੱਜ ਤਰੀਕ ਉੱਨੀ ਜਨਵਰੀ ਆ ਤੇ ਸਮਾਂ ਦੋਸਤੋ ਮਾਰਨਿੰਗ ਦੇ ਕੋਈ ਦਸ ਕੁ ਵਜੇ ਦਾ। ਸੋ ਜਿਹੜੇ ਪਸ਼ੂ ਬੌਲੇ ਤੇ ਆ ਦੋਸਤੋ, ਥੋੜੀਆਂ ਬਹੁਤੀਆਂ ਚਵਾਈਆਂ ਉਹਨਾਂ ਦੀਆਂ ਮਾਰਨਿੰਗ ਉੱਠ ਉਠਾ ਕੇ ਜਿਹੜੀਆਂ ਥੋੜੀਆਂ ਬਹੁਤੀਆਂ ਕੀਤੀਆਂ ਵੀ ਹੋਣਗੀਆਂ। ਬਾਕੀ ਜਿੰਨਾ ਵੀ ਹੈਗਾ ਪਸ਼ੂ ਤੁਹਾਨੂੰ ਭਰੇ ਭਾਂਡੇ ਦੇ ਵਿੱਚ ਆਪਾਂ ਦਿਖਾ ਰਹੇ ਹਾਂ, ਠੀਕ ਆ ਜੀ। ਇੱਥੇ ਆਣ ਕੇ ਮੇਰਾ ਵੀਰ ਦੋ ਟਾਈਮ ਚਾਰ ਟਾਈਮ ਚੋ ਚੋ ਕੇ ਆਪਣੀ ਤਸੱਲੀ ਤੁਸੀਂ ਕਰਨੀ ਹੁੰਦੀ ਆ। ਹੱਕ ਸਮਝ ਕੇ ਆਪਣੀ ਤਸੱਲੀ ਜ਼ਰੂਰ ਕਰਿਆ ਕਰੋ, ਠੀਕ ਆ ਜੀ। ਉਸ ਤੋਂ ਬਾਅਦ ਕਿਸੇ ਤਰ੍ਹਾਂ ਦੀ ਕਿੰਤੂ ਪਰੰਤੂ ਦਾ ਸਾਹਮਣਾ ਨਾ ਕਰਨਾ ਪਵੇ। ਪੂਰੀ ਗੱਲਬਾਤ ਕਰਾਂਗੇ ਆਪਾਂ। ਚਾਰ ਨਗ ਆ, ਆਓ ਕਰਦੇ ਹਾਂ ਗੱਲਬਾਤ, ਲੈ ਲੈਂਦੇ ਹਾਂ ਡਿਟੇਲਾਂ। ਸਭ ਤੋਂ ਪਹਿਲਾਂ ਭਾਊ ਅਨੋਖ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਸਿਆਂ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਰਾਜ ਸਿਆਂ?
ਬਹੁਤ ਵਧੀਆ ਭਾਊ ਜੀ, ਕਾਇਮ ਸਿਹਤਾਂ?
ਹਾਂ ਠੀਕ ਠਾਕ। ਸਾਰੇ ਮੇਰੇ ਭੈਣ ਭਰਾ ਨੂੰ ਸਾਰਿਆਂ ਨੂੰ ਦਿਲੋਂ ਸਤਿ ਸ੍ਰੀ ਅਕਾਲ।
ਆ ਜੀ, ਸਤਿ ਸ੍ਰੀ ਅਕਾਲ ਜੀ।
ਮਹਾਰਾਜ।
ਗੁਰਲਾਲ, ਕੀ ਹਾਲ ਚਾਲੇ?
ਵਧੀਆ ਵਧੀਆ ਸੰਧੂ ਸਾਹਿਬ, ਠੀਕ ਠਾਕ, ਮੇਰਾ ਬਾਬੇ ਨਾਨਕ ਦੀਆਂ ਤੇ।
ਹੋਰ ਠੀਕ ਠਾਕ ਹੈ?
ਹਾਂ ਵਧੀਆ ਵਧੀਆ।
ਚਲੋ ਸ਼ੁਕਰ ਹੈ ਮਾਲਕ ਦਾ ਵੀਰ। ਲੈ ਵੀ ਗੁਰਲਾਲ, ਮੱਝਾਂ ਬਹੁਤ ਸੋਹਣੀਆਂ ਨੇ ਅੱਜ ਵੀ।
ਹਾਂਜੀ, ਸਾਰੀਆਂ ਇਹ ਝੋਟੀਆਂ ਹੀ ਆ ਤੇ ਚਾਰੇ ਤਿੰਨਾਂ ਮਗਰ ਰਾਜ ਸਿਆਂ ਕੱਟੀਆਂ ਤੇ ਇੱਕ ਮਗਰ ਕੱਟਾ, ਤਿੰਨਾਂ ਮਗਰ ਕੱਟੀਆਂ।
ਹਾਂਜੀ ਹਾਂਜੀ, ਬੜੀਆਂ ਸੋਹਣੀਆਂ ਝੋਟੀਆਂ ਆ ਤੇ
ਵਾਹ ਜੀ ਵਾਹ।
ਆਹ ਦੋ ਤੇ ਆਪਣੀ ਰਾਤੀ ਸੂਈਆਂ ਨਾ, ਤੇ ਉਹ ਪਰਸੋਂ ਦੀ ਸੂਈ ਆ ਤੇ ਪਰਲੀ ਛੇਆਂ ਦਿਨਾਂ ਦੀ ਆ।
ਅੱਛਾ ਜੀ, ਠੀਕ ਹੈ, ਠੀਕ ਆ ਜੀ।
ਹਾਂ
ਲਓ ਦੋਸਤੋ, ਤਕਰੀਬਨ ਹਫ਼ਤੇ ਦੇ ਵਿੱਚ ਵਿੱਚ ਹੀ ਸਾਰਾ ਸੂਆ ਤੇ ਮੱਝਾਂ ਝੋਟੀਆਂ ਦੋਸਤੋ ਚੰਗੀਆਂ ਨੇ।
ਹਾਂਜੀ।
ਕੱਲੇ ਕੱਲੇ ਨਗ ਨੂੰ ਖੋਲ ਕੇ ਤੋੜ ਕੇ ਤਸੱਲੀ ਨਾਲ ਦਿਖਾਵਾਂਗੇ। ਹੁਣ ਮੌਜੂਦਾ ਟਾਈਮ ਵੈਸੇ ਜ਼ਿਆਦਾਤਰ ਪਸ਼ੂ ਬੌਲੇ 'ਚ ਹੀ ਆ। ਤੇ ਭਾਊ ਜੀ, ਪਹਿਲੇ ਨੰਬਰ ਤੋਂ ਸ਼ੁਰੂਆਤਾਂ ਕਰ ਲਈਏ ਆਪਾਂ ਇਸੇ ਮੱਝ ਤੋਂ। ਇਹ ਕਿੰਨਵਾਂ ਸੂਆ ਸੂਈ ਆਪਣੇ ਕੋਲ?
ਇਹ ਰਾਜ ਸਿਆਂ ਪਿਓਰ ਦੂਜਾ ਸੂਆ ਸੂਈ ਆ ਤੇ
ਹਾਂਜੀ।
ਇਹ ਰਾਤ ਸੱਤ ਕੁ ਵਜੇ ਸੂਈ ਆ।
ਇਹਨੇ ਸੱਤ ਕੁ ਵਜੇ ਸੂਈ ਆ ਤੇ ਕੱਟੀ ਨੂੰ ਜਨਮ ਦਿੱਤਾ ਵਾ ਤੇ ਸਵੇਰੇ ਚਵਾਈ ਕੀਤੀ ਹੈ ਦੋ ਕਿਲੋ ਤੇ ਕਿਤੇ ਪੋਲੀ ਹੈ, ਜਿੱਡਾ ਮੋਟਾ ਥਣ ਏਡੀ ਮੋਟੀ ਧਾਰ ਆ।
ਹਾਂ ਹਾਂ ਆ
ਤੇ ਹੁਣ ਆਪਾਂ ਚਾਰ ਪੰਜ ਨਗ ਚਵਾ ਚਵਾ ਕੇ
ਆ
ਨਾੜੂ ਖਾ ਦੇ ਸੰਧੂ ਸਾਹਿਬ।
ਕੀ ਵਿਖਾਉਣੀਆਂ, ਵੀਡੀਓ ਲੰਮੀ ਹੋ ਜਾਂਦੀ ਆ।
ਹਾਂਜੀ ਹਾਂਜੀ,
ਤੇ ਕਿਤੇ ਪੋਲੀ ਆ, ਰੂਹ ਹੀ ਆ ਤੇ ਹਾਂ ਇਹ ਜਿਆਦੀ ਸਿਰਾ ਰਾਜ ਸਿਆ।
ਬਸ ਉਹੀ ਹੈ ਫਿਰ, ਉਹੀ ਗੱਲ। ਅੱਛਾ, ਨਹੀਂ ਤਾਂ ਪਾਪੂ ਪਾਪੂ ਵਾਲੀ ਗੱਲ ਬੜੇ ਮਸ਼ਹੂਰ ਹੋ ਗਈ ਆ।
ਹਾਂ ਜਿਸ ਤਰ੍ਹਾਂ ਆਪਣੇ ਰਾਜ ਸਿਆ ਘੁਮਿਆਰੀ ਆਪਦਾ ਭਾਂਡਾ ਸਲਾਉਂਦੀ ਸਲਾਉਂਦੀ, ਪਰ ਇਹ ਜਿਆਦੀ ਮਲਸਿਰਾ ਤੇ ਹਾਂ ਮਗਰ
ਹਾਂ, ਮਗਰ ਕੱਟੀ ਇਹਨੇ ਤੇ
ਗਿੱਲਾ ਨਾੜੂ ਮਗਰ
ਕੱਟੀ ਆ, ਮਗਰ ਕੱਟੀ ਆ, ਰਾਤ ਸੱਤ ਵਜੇ ਸੂਈ ਆ।
ਮਗਰ ਕੱਟੀ ਆ। ਲਓ ਦੱਸੋ, ਬਿਲਕੁਲ ਗਿੱਲਾ ਨਾੜੂਆ, ਕੱਟੀ ਮਗਰ ਆ।
ਹਾਂਜੀ ਹਾਂਜੀ ਹਾਂ
ਤੇ ਆ ਤੁਹਾਨੂੰ ਇੱਕ ਵਾਰੀ ਮੂੰਹ ਦੰਦੀ ਵਿਖਾਤੀ। ਲੈ ਬੋਟੋ ਤੋਂ ਪੱਟੋ ਦੇ ਜੋ ਦੰਦ ਨਹੀਂ ਬਾਹਰ ਆਏ, ਠੀਕ ਆ ਜੀ।
ਹਾਂ ਰਾਤ ਸੂਈ ਆ।
ਇਹ ਰਾਤ ਹੀ ਸੂਈ ਹੈ ਕਰਮਾਂ ਵਾਲੀ ਤੇ ਜੇਰ ਜੂਰ ਪੈ ਗਈ ਪ੍ਰੋਪਰ ਹੈ।
ਹਾਂਜੀ ਅਜੇ ਫੋਟੋ ਲਾਈ ਦੋਵਾਂ ਦੀ ਜੇਰਾਂ ਹੈ ਪੂਰੀਆਂ, ਮਤਲਬ
ਵੀਡੀਓ ਬਣਾਈ ਦੋਵਾਂ ਮੱਝਾਂ ਦੀ।
ਠੀਕ ਆ ਜੀ।
ਕਲੀਅਰ ਬਾਟਾ ਬਾਟਾ ਜੇਰਾਂ ਦਾ ਪਿਆ।
ਸੋ ਇੱਧਰ ਦੋਸਤੋ ਇੱਕ ਵਾਰੀ ਮੈਂ ਤੁਹਾਨੂੰ ਥੋੜਾ ਜਿਹਾ ਨੇੜਿਓਂ ਥਣ ਲੇਵਾ ਦਿਖਾ ਦਿਆਂ।
ਹਾਂ ਹਾਂ ਹਾਂ
ਤੇ ਗੁਰਲਾਲ, ਥੋੜੀ ਬਹੁਤੀ ਚਵਾਈ ਇਹਨਾਂ ਦੀ ਸੁਬਾਹ ਕਰ ਲਈ।
ਹਾਂ ਕੀਤੀ ਆ, ਦੋ ਦੋ ਢਾਈ ਢਾਈ ਕਿਲੋ ਕੀਤੀ, ਨਾਲੇ ਕੱਟਿਆਂ ਨੂੰ ਕੱਟੀਆਂ ਨੂੰ ਪਿਆ ਵਾ।
ਹਾਂ ਕੀਤੀ।
ਠੀਕ ਆ।
ਇਹਦੀ ਧਾਰ ਹੈ ਮਤਲਬ ਜਿੱਦਾਂ ਗੁੱਠਾ ਵਾ ਨਾ, ਏਡੀ ਮੋਟੀ ਧਾਰ ਦੇ ਹੱਦੋਂ ਜ਼ਿਆਦੀ ਪੋਲੀ ਆ।
ਹਾਂ ਹਾਂ, ਨਹੀਂ ਚੰਗੀ ਆ, ਚੰਗੀ ਆ, ਮੈਂ ਚੰਗੀ ਆ, ਸਾਫ ਸੁਥਰੀ ਆ।
ਜਿਆਦੀ ਸਿਰਾ ਤੇ ਆ ਫੇਰ ਦੂਜੇ ਸੂਏ ਝੋਟੀ ਆ,
ਹਾਂ ਲਓ ਦੋਸਤੋ, ਬਾਕੀ
ਫਿਰ ਠੰਡੀ ਬੜੀ ਰਾਜ ਸਿਆਂ।
ਹਾਂਜੀ ਬਾਕੀ ਦਿਖਾਈ ਦੇ ਰਹੀ ਆ ਤੋਰੇ ਤਾਰੇ ਤੋਂ ਵੈਸੇ ਤੁਸੀਂ ਜੱਜਮੈਂਟ ਕਰ ਹੀ ਲੈਣੀ ਆ।
ਇਹ ਮਰਜ਼ੀ ਖਿਲਾਰ ਦੇ।
ਠੰਡੀ ਧੀਰੀ ਆ, ਨਿੱਘੀ ਆ ਪੂਰੀ ਕਰਮਾਂ ਵਾਲੀ
ਵੇਖੋ ਕਿਹੜੇ ਘਰ ਦਾ ਸ਼ਿੰਗਾਰ ਬਣਦੀ ਕਰਮਾਂ ਵਾਲੀ।
ਆ। ਸੋਹਣਾ ਪਿੱਠ ਪੂਰਾ ਲੱਗਾ ਦੋਸਤੋ ਝੋਟੀ ਨੂੰ, ਠੀਕ ਆ ਜੀ, ਹਵਾਨੇ ਚੱਡੇ ਦੀ।
ਆ ਹਾਂ, ਉਹ ਤੈਨੂੰ ਦੱਸੀ ਆ ਐ ਕਿਰੇ ਮਲਾਂ ਦੇ ਹੁੰਦੇ
ਆਹ ਦੇਖੋ,
ਬਾਕੀ ਸ਼ਾਹੀ ਸ਼ੂਈ ਬੜੀ ਆ ਸੰਧੂ ਸਾਹਿਬ।
ਆਹ ਉਹ ਸ਼ਾਹੀ ਸ਼ੂਈ ਤਾਂ ਫਿਰ ਹੈਗੀ ਆ ਭਾਊ, ਉਹਨਾਂ ਨੇ ਵੀ ਥੋੜਾ ਉੱਤੇ ਆਂਦੇ ਨੇ ਮੈਂ ਇੱਕ ਲੀਟਰ ਤੇਲ ਡੋਲਿਆ।
ਆ।
ਇਹ ਕੀ ਦੱਸਿਆ
ਆਹੋ, ਹਾਂ, ਇੱਥੇ ਡੱਕ ਲਈ ਫੋਰਸ ਕਰਨ ਲੱਗੇ ਜਾਂਦੀ ਆ।
ਹਾਂ ਹਾਂ ਹਾਂ
ਬੱਚੇ ਬੱਚੇ ਬੱਚੇ
ਇੱਕ ਮਾਲਸ਼ ਕਰਾਉਣ ਵਾਲਾ ਤਗੜਾ ਹੋ ਜਾਂਦਾ ਤੇ ਇੱਕ ਕਰਨ ਵਾਲਾ ਵੀ ਤਗੜਾ ਹੁੰਦਾ ਜੀ।
ਕਰਨ ਵਾਲਾ ਵੀ ਉਹ ਤੈਨੂੰ ਦੱਸੀ ਗੱਲ।
ਹੈਂ, ਮਾਲਸ਼ ਕਰਨ ਵਾਲਾ ਵੀ ਤਗੜਾ ਹੁੰਦਾ ਜਿਹੜਾ ਕਿ ਉਹ ਵੀ।
ਆਹੋ, ਆਖੀ ਦਾ ਕਰਮਾਂ ਵਾਲੀ। ਅਜੇ ਠੰਡ ਆਈ ਤੇ ਆਪਾਂ ਉਹਦਾ ਨਵਾਇਆ ਧੋਇਆ ਨਹੀਂ ਪਊ, ਤਾਜ਼ੀਆਂ ਸੂਈਆਂ ਸੀ ਤੇ ਅਜੇ ਕੋਈ ਉਹਦਾ ਨਵਾਈਆਂ ਧੋਇਆ ਨਹੀਂ, ਗਿੱਲੀ ਟਾਕੀ ਫੇਰੀ ਆ।
ਹਾਂ ਹਾਂ
ਆ ਉੱਤੇ ਤੇ ਮੈਂ
ਠੀਕ ਆ ਜੀ,
ਹਾਂਜੀ, ਆ
ਟਾਕੀ ਵੀ ਨਹੀਂ ਨਾ ਫੇਰੀ ਗਿੱਲੀ, ਇੱਥੇ ਮੈਂ ਮਾੜੀ ਮੋਟਾ ਜਿਹਾ ਕਰਤਾ ਸੀ।
ਠੀਕ ਆ।
ਇਹ ਤੇ ਰਾਜ ਸਿੰਘ ਜਿਹੜੇ ਭੈਣ ਭਰਾ ਨੇ ਮਤਲਬ ਧਾਰਾ ਮਾਰਨੀਆਂ, ਉਹ ਆਣ ਕੇ ਆਖੂ ਇਹ ਚੀਜ਼ ਕੀ ਹੈ, ਮਤਲਬ ਇੰਨੀ ਕੁ ਪੋਲੀ ਜ਼ਿਆਦੀ ਆ ਤੇ।
ਕਿਆ ਦੀ ਭਾਜੀ ਬਾਜੀ ਆ ਤੇ
ਹਾਂ ਆ
ਹਾਂ
ਕਰਮਾਂ ਵਾਲੀ,
ਹਾਂ
ਨਹੀਂ, ਸਫਾਈਆਂ ਬੜੀਆਂ
ਜਿੱਦਾਂ ਮਰਜ਼ੀ ਰੱਖੋ,
ਆ ਹਾਂ,
ਕਰਲਾਲ, ਬਾਕੀ ਮੂੰਹ ਮਾਂ ਦੀ ਪੋਲੀ ਆ,
ਜਿਸ ਤਰ੍ਹਾਂ ਮਰਜ਼ੀ ਨਾ ਤਾਂ ਮੂੰਹ ਮਾ ਜਿਸ ਤਰ੍ਹਾਂ ਮਰਜ਼ੀ ਬੜੀ ਜਾਓ,
ਆ ਕੋਈ
ਠੀਕ ਆ ਜੀ।
ਹੋ
ਗੱਲ ਹੀ ਨਹੀਂ ਤੇ ਕਿਤੇ।
ਤੇ
ਜਾਂਦੀ ਆ ਤੇ
ਹਾਂ
ਬਾਕੀ ਹਵਾਨੇ ਚੱਡੇ ਦੀ ਚੰਗੀ ਸਾਫ ਸੁਥਰੀ ਦਿਖਾਈ ਦੇ ਰਹੀ ਆ, ਠੀਕ ਆ ਜੀ।
ਹਾਂ, ਐ ਬਹੁਤ ਆਪਣੇ ਥਣਾਂ 'ਚ ਜਿੰਨਾ ਵਿਰਲ ਚਾਹੀਦਾ ਨਾ ਜਾਇਜ਼ ਉਹਨਾਂ ਐ ਕਿਤੇ ਨਾ।
ਬੈਕ ਸਾਈਡ ਤੋਂ ਕਰੋ ਚੈੱਕ, ਆ ਚੰਗੀ ਆ, ਹਵਾਨੇ ਚੱਡੇ ਦੀ ਬੜੀ ਸਾਫ
ਹਾਂ ਹਾਂਜੀ
ਬਹੁਤ ਜ਼ਿਆਦੀ।
ਸੁਥਰੀ ਆ। ਸੋ ਚਾਰ ਚਫੇਰੋਂ ਤੋਂ ਆਪਾਂ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ
ਆਹ ਕਰੋ ਚੈੱਕ ਜੀ, ਬੈਕ ਬੁੱਕ ਸਾਈਡ ਬਹੁਤ ਸੋਹਣਾ, ਪੱਟਾਂ ਦੇ ਸੰਨ ਦੇ ਵਿਚਕਾਰ ਆਹ ਲੇਵਾ, ਆਹ ਦੇਖੋ, ਠੀਕ ਹੈ।
ਹਾਂ, ਅਜੇ ਆਪਾਂ ਦੋ ਢਾਈ ਕਿਲੋ ਚੋਈ ਆ ਪਾਟਨ ਤੇ ਆ ਇਹ ਲੇਵਾ ਤੇ। ਹਾਂ ਹਾਂ ਹਾਂ, ਉਹ ਤੈਨੂੰ ਦੱਸੀ ਗੱਲ।
ਹੂੰ ਚਲੋ ਜਿੰਨੀਆਂ ਚਵਾਈਆਂ ਭਾਊ ਜੀ ਹੋਣ ਹੋ ਜਾਣ ਬੌਲੇ ਉੱਤੇ ਓਨੀ ਚੰਗੀ ਆ। ਤੇ ਇਹਦਾ ਕੀ ਮੁੱਲ ਕਰਦੇ ਜੇ, ਦੇ ਦਈਏ ਕਿੰਨੇ ਦੀ?
ਇਹ ਭਾਵੇਂ ਦੇ ਕੀ ਨਾ ਵਾ ਇਹੋ ਜਿਹੇ ਦੇ ਇੱਕ ਪੈਂਤੀ ਇੱਕ ਚਾਲੀ ਦੀਆਂ ਵਿਕਣ ਡਈਆਂ ਵਾ, ਪਰ ਆਪਾਂ ਜਾਇਜ਼ ਦੇਣੀ ਆ।
ਹਾਂਜੀ ਹਾਂਜੀ
ਇਹ ਆਪਾਂ ਦੇ ਦਾਂਗੇ ਸੰਧੂ ਸਾਹਿਬ ਮਤਲਬ ਇੱਕ ਪੰਜੀ ਦੀ, ਪੰਜੀ ਦੀ।
ਹਾਂਜੀ ਇੱਕ ਪੰਜੀ ਦੀ, ਇੱਕ ਵੀਹ ਦੀ ਆਉਣ ਦੀ ਫਿਰ ਥੱਲੇ ਹੁਣ ਇਸੇ ਤਰ੍ਹਾਂ ਹੀ।
ਇੱਕ ਵੀਹ ਦੀ,
ਹਾਂ ਨਾ ਹੀ ਰਾਜ ਸਿਆਂ ਇੱਕ ਪੰਦਰਾਂ ਦੀ ਦੇ ਦਾਂਗੇ, ਉਹਦੀ ਤੋਂ ਛੋੜ ਛੱਪਾ ਜੱਫੀ ਪਾ ਕੇ ਕਰ ਦਾਂਗੇ, ਦੇ ਕੇ
ਇੱਕ ਪੰਦਰਾਂ ਦੀ ਦੇ ਦਾਂਗੇ।
ਜੱਫੀਆਂ ਜੱਫੀਆਂ ਜ਼ਿਆਦਾ ਨਹੀਂ ਪਾਉਣ ਲੱਗ ਪਏ।
ਘਲਾਵਾਂਗੇ ਗੱਲ ਕਾਦੀ ਤੇ। ਆ ਮੈਂ ਜੇ ਰਾਜ ਸਿੰਘ ਜੱਫੀਆਂ ਪਾਈਆਂ ਤੇ ਤੀਜੇ ਦਿਨ ਆਪਣੀ ਵੀਡੀਓ ਆ ਗਈ।
ਚੰਗੀ ਗੱਲ ਆ, ਮਾੜੀ ਗੱਲ ਨਹੀਂ ਜੱਫੀ ਪਾਉਣੀ
ਤੂੰ ਸੋਚ, ਉਹ ਗਾਂ ਵੀ ਆਪਾਂ ਇੱਥੋਂ ਲੀਟਰ ਮਰਾ ਕੇ ਘਲਾਈ ਆ, ਜੋੜਾ ਇੱਕੇ ਘਰ ਨਹੀਂ ਲਿਆ।
ਆ। ਠੀਕ ਆ,
ਤੇ ਮੱਝ ਵਾਲੇ ਨੂੰ ਵੀ ਬਿਆਸੀ ਹਜ਼ਾਰ ਦੀ ਮੱਝ ਦਿੱਤੀ ਆ, ਆਪਾਂ ਹਜ਼ਾਰ ਰੁਪਈਆ ਨੂੰ ਛੋਟ ਕੀਤੀ ਆ।
ਆ
ਉਹ ਵੀ ਉਹਨੂੰ ਆਖਿਆ ਮੈਂ ਦਸ ਦਿਨ ਮਹੀਨਾ ਚੋ ਤੇਰੇ ਪਸੰਦ ਗਿੰਦ ਨਾ ਹੋਵੇ ਤੇ ਚੜਾ ਕੇ ਲਈ ਤੇ
ਆ
ਚੜਾ ਲੈ।
ਫੇਰ ਇਹਦੇ ਵੰਡੇ ਦੇਵਾਂਗੇ।
ਵਾਹ ਜੀ ਵਾਹ, ਚੰਗੀ ਆ, ਚੰਗੀ, ਉਹ ਵੀ ਮੈਂ ਚੰਗੀ ਸੀ।
ਬਾਰਾਂ ਲੀਟਰ ਮੱਝ ਦੁੱਧ ਦਿੰਦੀ ਆ। ਹਾਂ, ਕੀ ਰਾਜ ਆਪਾਂ ਦੁੱਧ ਦਾ ਨਹੀਂ ਝੂਠ ਮਾਰਨਾ, ਤੇ ਬਾਕੀ ਆਪਦੀ ਕਿਸਮਤ ਕਿਸਮਤ।
ਲਓ ਵੀ ਦੋਸਤੋ ਇੱਕ ਪੰਦਰਾਂ। ਬਿਲਕੁਲ ਜੀ ਬਿਲਕੁਲ, ਕਿਸਮਤ ਆ।
ਬਾਕੀ ਆ ਜੇ ਬੋਲੇ
ਹਾਂ
ਹਾਂ
ਤੇ ਪਹਿਲੀ ਗੱਲ ਤੇ ਰਹਿਣੀ ਨਹੀਂ ਆ, ਜੇ ਰਹਿ ਗਈ ਤੇ ਫਿਰ ਚੰਗੀ ਵਧੀਆ ਦੁੱਧ ਤੇ
ਬਿਲਕੁਲ ਜੀ ਬਿਲਕੁਲ,
ਹਾਂ,
ਪਾ ਕੇ ਤੇ ਫਿਰ ਰੇਟ ਵੀ ਉਸ ਹਿਸਾਬ ਨਾਲ ਕਰਾਂਗੇ।
ਹਾਂ ਬਿਲਕੁਲ
ਇਹ ਤੇਰਾਂ ਚੌਦਾਂ ਤਾਈਂ ਘਰ ਦੇ ਆਂਦੇ ਆਰਾਮ ਨਾਲ ਚੱਲਣ ਵਾਲੀ ਸ਼ੈ ਆ, ਪਰ ਬਾਰਾਂ ਕਿਲੋ ਪਹਿਲਾਂ ਨੇ ਦਿੱਤਾ ਵਾ ਤੇ ਤੇਰਾਂ ਚੌਦਾਂ ਕਿਲੋ ਤੇ ਆਰਾਮ ਨਾਲ ਚੱਲੂਗੀ।
ਬਿਲਕੁਲ
ਹਾਂਜੀ
ਬਿਲਕੁਲ ਜੀ ਬਿਲਕੁਲ। ਲਓ ਦੋਸਤੋ ਹੁਣ ਮੌਕੇ ਤੇ ਤਸੱਲੀਆਂ ਕਰਕੇ ਆਪਣੀ ਲੈ ਕੇ ਜਾਇਓ, ਕਿਉਂਕਿ ਇਹ ਚੀਜ਼ਾਂ ਦੀਆਂ ਵੈਲਿਡਿਟੀ ਕਦੀ ਲੌਂਗ ਟਾਈਮ ਨਹੀਂ ਹੁੰਦੀਗੀ।
ਹਾਂ ਹਾਂਜੀ
ਸਾਹ ਵਾਲੀ ਚੀਜ਼ ਆ, ਚਾਹੇ ਇਨਸਾਨ ਆ ਚਾਹੇ ਪਸ਼ੂ ਆ, ਲੌਂਗ ਟਾਈਮ ਵੈਲਿਡਿਟੀ ਨਹੀਂ ਹੁੰਦੀਗੀ।
ਹਾਂ, ਇਹ ਹਾਂ ਬਸ ਹਾਂਜੀ
ਇੱਥੋਂ ਤਸੱਲੀ ਕਰ ਕਰਕੇ ਲੈ ਕੇ ਜਾਓ ਆਪਣੀ, ਬਹੁਤ ਵਧੀਆ ਗੱਲ ਆ। ਇੱਕ ਪੰਦਰਾਂ ਦੀ ਤੁਹਾਨੂੰ ਜਿਹੜੀ ਇਹ ਮੱਝ ਮਿਲ ਜੂਗੀ, ਬਹੁਤ ਚੰਗੀ ਸਾਫ ਸੁਥਰੀ ਮਗਰ ਕੱਟੀ ਆ।
ਹਾਂਜੀ ਹਾਂਜੀ।
ਆ ਵੀ ਸੰਧੂ ਸਾਹਿਬ ਵੇਖ ਲਿਓ, ਬਿਲਕੁਲ ਗਿੱਲਾ।
ਆ ਇਹ ਗਿੱਲੇ ਨਾੜੂਏ ਆ, ਠੀਕ ਆ।
ਇਹ ਰਾਤ ਬਾਰਾਂ ਵਜੇ ਸੂਈ ਆ,
ਰਾਤੀ ਬਾਰਾਂ ਵਜੇ ਸੂਈ ਆ,
ਉਧਰ ਹੀ
ਬਾਰਾਂ ਵਜੇ ਸੂਈ ਆ।
ਠੀਕ ਆ ਜੀ।
ਵਿਖਾ ਦਿੰਦੇ ਵੇ।
ਆ ਬਿਲਕੁਲ ਜੀ ਬਿਲਕੁਲ ਕਰਲਾਲ, ਬਿਲਕੁਲ ਬਿਲਕੁਲ।
ਉਹ ਸੱਤ ਵਜੇ ਸੂਈ ਹੈ, ਬਾਰਾਂ ਇੱਕ ਵਜੇ ਸੂਈ, ਦੋਵਾਂ ਨੇ ਮਤਲਬ।
ਸੋ ਰਾਤੀ ਬਾਰਾਂ ਵਜੇ ਦੋਸਤੋ ਸੂਈ ਆ, ਮਗਰ ਇਹਦੇ ਵੀ ਕੱਟੀ ਆ ਨਾ, ਕੱਟਾ ਇਹਦੇ ਮਗਰ, ਇੱਕ ਹੀ ਮੈਂ ਮਗਰ ਕੱਟਾ ਸੀ, ਉਹ ਇਹਦੇ ਮਗਰ ਹੀ ਆ।
ਇਹਦੇ ਮਗਰ ਕੱਟਾ ਵਾ, ਇਹਦੇ ਮਗਰ ਕੱਟਾ ਆ, ਬਾਕੀ ਗੱਲ ਦੇ ਮਗਰ ਕੱਟਾ।
ਤੇ ਇਹਦਾ ਭਾਊ ਜੀ ਸੂਆ ਕਿੰਨਾ ਹੋਊਗਾ?
ਇਹਦਾ ਸੁਬਾ ਘਰ ਦੇ ਤੇ ਦੂਜਾ ਆਂਦੇ ਉਹ ਆਖਦਾ ਰਾਜ ਸੇ ਤੀਜਾ ਵੀ ਹੋਵੇ, ਤੂੰ ਆਪਣੇ ਘਰ ਦੀ ਨਹੀਂ, ਦੂਜਾ ਹੋਵੇ ਤੀਜਾ ਹੋਵੇ ਇੱਥੇ ਗਿਆ, ਇਹ ਨਹੀਂ ਇਹ ਚੌਥੇ ਪੰਜਵੇਂ ਚ ਆ,
ਆ ਚਲੋ ਜੀ, ਹਾਂਜੀ ਬਿਲਕੁਲ।
ਬਾਕੀ ਇਹ ਸੰਧੂ ਸਾਹਿਬ ਪਿਛਲੇ
ਦੂਜੇ ਤੀਜੇ ਦੇ ਵਿੱਚ ਆ।
ਆ ਨਹੀਂ ਚਿਹਰਾ ਮੋਹਰਾ ਦਿਸਣ ਡਿਆ
ਸੂਏ ਨਾ ਇਹ ਇਹ ਪਿਛਲੇ ਸੂਏ ਆਪਣੇ ਤੋਂ ਗਈ ਮੱਝ,
ਹਾਂਜੀ ਹਾਂਜੀ।
ਆ।
ਇਹਦਾ ਆਪਾਂ ਤੇਰਾਂ ਲੀਟਰ ਤੋਂ ਬਾਹਰ ਬਾਹਰ ਦੁੱਧ ਬਣਾ ਕੇ ਘਲਾਈ ਹੈ ਆਪਾਂ।
ਠੀਕ ਆ, ਠੀਕ ਆ।
ਇਹ ਤੇ ਤੇਰਾਂ ਚੌਦਾਂ ਦਾ ਭਾਵੇਂ ਆਪਣੇ ਤੋਂ ਕੋਈ ਕਾਗਜ਼ ਕਰਾ ਕੇ ਖੜੇ, ਇੰਨਾ ਕਿ ਦੁੱਧ ਜਾਣੀ ਕਿ ਕੱਢਦੀ ਰਾਜ ਸਿਆਂ।
ਹਾਂ ਲਓ ਵੀ ਦੋਸਤੋ, ਸੂਆ ਮੇਰਾ ਵੀਰ ਤੀਜਾ ਮੰਨ ਕੇ ਸੌਦਾ ਕਰ ਲਿਓ।
ਹਾਂਜੀ।
ਇਸ ਵਕਤ ਬੌਲੇ ਦੇ ਵਿੱਚ ਆ, ਰਾਤੀ ਸੂਈ ਆ, ਮਗਰ ਕੱਟੀ ਆ, ਕੱਦ ਵੱਡਾ, ਮਗਰ ਕੱਟਾ, ਸੌਰੀ ਮਗਰ ਕੱਟਾ ਤੇ ਕੱਦ ਇਹਦਾ ਵੱਡਾ, ਠੀਕ ਆ ਜੀ।
ਮਗਰ ਕੱਟਾ।
ਝੋਟੀ ਦਾ, ਝੋਟੀ ਕਹਿ ਲਓ ਮੱਝ ਕਹਿ ਲਓ, ਕਿਉਂਕਿ ਮੂੰਹ ਤੋਂ ਨਾਰਮਲੀ ਚਿਹਰੇ ਮੋਹਰੇ ਤੋਂ ਸਾਰੇ ਭਰਾਵਾਂ ਨੇ ਤੁਸੀਂ ਜੱਜਮੈਂਟ ਕਰ ਹੀ ਲੈਣੀ ਆ। ਸੂਬੇ ਤੇ ਕੋਈ ਦੂਜੇ ਵੀ ਕਹਿ ਸਕਦਾ, ਪਰ ਤੀਜੇ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਬਹੁਤ ਵਧੀਆ। ਆਹ ਦੇਖੋ। ਅੱਛਾ ਗੁਰਲਾਲ, ਮਾਰਨਿੰਗ ਥੋੜੀ ਬਹੁਤੀ ਚੋਚ ਪਾ ਕੇ ਵੇਖੀ, ਸਾਫ ਸੁਥਰੀ ਆ,
ਹਾਂ ਚੋਈ ਆ, ਦੋ ਦੋ ਢਾਈ ਢਾਈ ਕਿਲੋ ਦੋਵੇਂ ਚੋਈਆਂ।
ਬੱਚਿਆਂ ਨੂੰ ਵੀ ਪਿਆ
ਹਾਂ ਬੱਚਿਆਂ ਨੂੰ
ਚੋਣ ਚਾਣ ਦੀ ਖਰੀ ਪੂਰੀ ਨਿਕਲੀ।
ਪੂਰੀ ਪੂਰੀ, ਕੋਈ ਭੂਰ ਛਿੱਟਾ ਨਹੀਂ ਹੈ, ਕੋਈ ਕਰੜੀ ਨਹੀਂ ਆ।
ਕਿਉਂ ਆਪਾਂ ਕੀ ਚੱਕਰ ਚਵਾਈ ਵੇਖੀ ਤਾਂ ਆਪਾਂ ਕਿਸੇ ਨੂੰ ਰਾਜ ਸਿਆਂ ਤਸੱਲੀ ਦੇ ਆਖਦੇ, ਜੇ ਆਪਾਂ ਥਣ ਨੂੰ ਹੱਥ ਨਾਲ ਲਿਆਓ ਤਾਂ ਤਸੱਲੀ ਕੀ ਦੇਣੀ ਆ।
ਹੂੰ ਹਾਂ
ਇਹ ਆਪਾਂ ਦੋ ਦੋ ਕਿਲੋ ਚੋ ਕੇ ਬੱਚਿਆਂ ਨੂੰ ਐ ਚੰਗੀ ਤਰ੍ਹਾਂ ਪਿਆ ਕੇ ਨਾ ਤਸੱਲੀ ਫੇਰ ਦਿੱਤੀ ਜਾਂਦੀ, ਜੇ ਥੋੜਾ ਬਹੁਤ ਚੋਇਆ ਹੋਊ ਤੇ।
ਬਿਲਕੁਲ ਜੀ ਬਿਲਕੁਲ, ਹਾਂ ਬਿਲਕੁਲ ਬਿਲਕੁਲ ਬਿਲਕੁਲ। ਫੇਰ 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 ਜੀ ਫੇਰ ਕਈ ਵਾਰ ਕਈ ਵਾਰ ਅੱਡੇ ਟਿਕਾਣੇ ਦੇ ਬਾਅਦ ਵਿੱਚ ਪਸ਼ੂ ਉਤਰਦਾ, ਬੰਦਾ ਪਹਿਲਾਂ ਕਹਿ ਦਿੰਦਾ ਵੀ ਬਾਰਾਂ ਕਿਲੋ ਤਿਆਰ ਹੈ ਜੀ,
ਹਾਂਜੀ ਹਾਂਜੀ। ਜੇ ਆਪਾਂ ਧਾਰ ਹੀ ਨਾ ਕੱਢੀ ਤਾਂ ਤਸੱਲੀ ਕੀ ਦੇਵਾਂਗੇ ਫੇਰ? ਨਾ
ਨਾ ਨਾ
ਦਸ ਕਿਲੋ ਤਿਆਰ ਆ
ਨਾ ਆਪਾਂ
ਨਾ ਨਾ, ਉਹ ਕੰਮ ਨਹੀਂ
ਆਪਣੇ।
ਇਹਦੇ
ਹੋਊਗਾ, ਉਸ ਦਿਨ ਕਵਾਂਗੇ।
ਹਾਂ
ਰਾਜ ਤੇ ਇਹਨਾਂ ਥੱਲੇ ਤੇ ਬੋਲਾ ਵਾ ਜਿਹੜਾ ਕੋਈ ਛੇ ਹੋਵੇ, ਸੱਤ ਹੋਵੇ, ਅੱਠ ਹੋਵੇ, ਇਹ ਬਾਰਾਂ ਬਾਰਾਂ ਕਿਲੋ ਵੀ ਆਖਣ ਦੀਆਂ ਗੱਲਾਂ, ਇੱਕਦਮ ਸਟਾਰਟਿੰਗ ਬਾਰਾਂ ਕਿਲੋ ਰਾਜ ਤੇ ਕੋਈ
ਨਹੀਂ ਇੱਕਦਮ ਤੇ ਨਹੀਂ
ਬਾਕੀ
ਨਹੀਂ ਕਰਦੀ।
ਹੋਣੀ,
ਪਤਾ ਹੀ ਗੱਲ ਸਮਝਾਓ,
ਹਾਂ
ਨਹੀਂ ਇੱਕਦਮ ਤੇ ਕੋਈ ਵੀ ਨਹੀਂ।
ਮਾਰੇ ਦਿਲ ਨੇ ਚੱਡੀ ਨਹੀਂ ਖਾਲੀ ਕਰਨੀ,
ਹਾਂ ਹਾਂ, ਉਹ ਤੈਨੂੰ ਦੱਸੀ ਗੱਲ।
ਹਾਂ ਬਿਲਕੁਲ
ਗੱਲ ਕਰਨਾ।
ਹਾਂ
ਜੀ ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਬੌਲਾ ਦੋਸਤੋ, ਹਾਂ
ਕਈ ਗਲਾਸਾਂ ਚੋਣੀਆਂ ਪੈ ਜਾਂਦੀਆਂ ਝੋਟੀਆਂ, ਤੇਰਾਂ ਤੇਰਾਂ ਲੀਟਰ ਤੇ ਜਾਂਦੀਆਂ।
ਇਸ ਤਰ੍ਹਾਂ ਹੁੰਦਾ, ਫਿਰ ਤੇਰਾਂ ਤੇਰਾਂ ਲੀਟਰ ਤੇ ਜੰਪ ਕਰਦੀਆਂ ਨੇ, ਇਹ ਨਹੀਂ ਗੱਲ ਹੁੰਦੀ ਜ਼ਰੂਰੀ।
ਹਾਂ, ਬੋਲੇ ਦਾ ਕੋਈ ਡਿਪੈਂਡ ਨਹੀਂ।
ਕਿਲੋਆਂ ਦੇ ਵਿੱਚ ਵੀ ਹੋ ਸਕਦਾ, ਗਲਾਸਾਂ ਦੇ ਵਿੱਚ ਵੀ ਹੋ ਸਕਦਾ।
ਇਹ ਕਿਤੇ ਨਾਲੇ ਬੱਕਰੀਆਂ ਇਹ ਦਸ ਬਾਰਾਂ ਲੀਟਰ ਤੇ ਮਰ ਮਰਨੀ ਨਹੀਂ ਚਾਹੀਦੀ, ਸੇਵਾ ਵਾਲਾ ਬੰਦਾ ਹੋਵੇ ਤੇ।
ਹਾਂ
ਹਾਂ ਹਾਂ ਬਿਲਕੁਲ ਬਿਲਕੁਲ। ਮੱਝ ਦੋਸਤੋ ਚੰਗੀ ਨੂੰ ਕੋਈ ਦਸ ਬਾਰਾਂ ਲੀਟਰਾਂ ਦਾ ਕੁਝ ਨਹੀਂ, ਸੇਵਾ ਕਿਸੇ ਵੀਰ ਦੀ ਘੱਟ ਹੋਵੇ, ਥੋੜੀ ਹੋਵੇ ਤਾਂ ਕੁਝ ਕਹਿ ਨਹੀਂ ਸਕਦੇ।
ਹਾਂ, ਇਹ ਥਣਾ ਚ ਵਿਰਲ ਵੁਰਲ ਪੂਰਾ ਬਹੁਤ।
ਤੇ ਇਹ ਰਾਤ ਹੀ ਸੂਈ ਆ, ਮਗਰ ਕਟਾ ਇਹਦੇ। ਬਾਕੀ ਬਹੁਤ ਵਧੀਆ ਚੰਗੀ ਬਣਤਰ ਆ, ਉੱਤੋਂ ਬਿਲਕੁਲ ਸਿੰਗਲ ਹੱਡੀ ਦੀ, ਪਤਲਾ ਚੰਮ, ਪਤਲਾ ਪਿੰਡਾ, ਠੀਕ ਆ ਜੀ। ਹਵਾਨੇ ਚੱਡੇ ਦੀ ਬੇਦਾਗ, ਸਾਫ ਸੁਥਰੀ। ਇਧਰੋਂ ਤੁਹਾਨੂੰ ਦਿਖਾ ਦਈਏ ਇੱਕ ਵਾਰੀ ਆਪਾਂ, ਆਹ ਵੇਖੋ।
ਬਾਕੀ ਮੂੰਹ ਡੱਡ ਲੈਂਦੀ ਕਰਮਾਂ ਵਾਲੀ।
ਹਾਂ ਠੀਕ ਹੈ ਭਾਊ ਜੀ, ਇਹ ਕਿੰਨੇ ਦੀ ਦੇ ਰਹੇ ਅੱਜ?
ਇਹ ਆਪਾਂ ਇੱਕੇ ਰਹੇ ਰਾਜ ਸਾਹਿਬ ਪੌੜੀਆਂ ਉੱਤਰ ਜਾਂਦੇ ਆ, ਇਹਦਾ ਵੀ ਉਹ ਮੁੱਲ ਆ।
ਲੈ ਪੰਦਰਾਂ ਹੀ,
ਆ
ਇੱਕ ਪੰਦਰਾਂ ਹੋਰ ਦੋ ਛੱਡ ਦੋ ਯਾਰ, ਕੋਈ ਗੱਲ ਨਹੀਂ, ਦੋ ਹੋਰ ਛੱਡ ਦੋ।
ਪੰਦਰਾਂ ਹੀ। ਪੌੜੀਆਂ ਹੋਰ ਉਤਰ ਜੀਏ ਥੋੜਾ ਜਿਹਾ।
ਇਹ ਹਾਂ ਨਹੀਂ ਰਾਜ ਸੇ ਇੱਕ ਦਸ ਤੋਂ ਬਾਅਦ ਦੋ ਸੌ ਰੁਪਇਆ ਛੋੜ ਹੀ, ਸਾਰੀਆਂ ਪੌੜੀਆਂ ਉੱਤਰ ਗਈ ਗੱਲ ਕਾਦੀ ਤੇ।
ਆ ਤੇ ਹੁੰਦਾ ਨਾ ਕਰਾਤੀ ਤੇ
ਆ ਆ
ਇੱਕ ਦਸ
ਇੱਕ ਦਾ
ਦੋ ਸੌ ਰੁਪਇਆ ਛੋੜ ਹੀ ਆ।
ਉਹ ਮੁੱਲ ਦੇ ਉੱਤੇ।
ਜੇ ਰਾਜ ਸਾਹਿਬ ਵੇਗੀ ਦੇ ਵਿੱਚ ਨਹੀਂ, ਨਹੀਂ ਤੇ ਆਪਾਂ ਇਹਦੇ ਚੌਦਾਂ ਲੀਟਰ ਬਣਾ ਕੇ ਦੇਣੇ ਅੱਠਾਂ ਸੱਤਾਂ ਦਿਨਾਂ ਨੂੰ, ਨਾਲੇ
ਦੇ ਦਵਾਂਗੇ।
ਬਿਲਕੁਲ ਜੀ ਬਿਲਕੁਲ।
ਬੋਲਾ ਬਾਲਾ ਖਾਵਾਂਗੇ।
ਹਾਂ
ਆਪਾਂ ਨੂੰ ਰਾਜ ਸਾਹਿਬ ਇਹ ਨਹੀਂ ਦਵਾ ਦਾ ਪਹੂ ਵੇਖਦੇ, ਮਤਲਬ ਆਪਾਂ ਦੁੱਧੇ ਪਾ ਕੇ ਫਿਰ, ਹਾਂ ਦੁੱਧੇ ਪਾ ਕੇ ਵੇਚਾਂਗੇ।
ਆ ਨਹੀਂ ਹੁੰਦਾ ਹੀ ਆ, ਚੰਗਾ ਪਸ਼ੂ ਦੁੱਧ ਦੱਧ ਤੇ ਲਿਆ ਕੇ ਵੇਚ ਕੇ। ਹਾਂ ਹਾਂ, ਜਿੰਨਾ ਦੁੱਧ ਤੇ ਲੈਵਾਂਗੇ ਕੋਈ ਦੋ ਪਾਸੇ ਹੋਰ ਲਾਉਂਦੀ ਹੈ ਨਾਲ।
ਹਾਂ ਹਾਂ ਲਾਊਗੀ, ਫਿਰ ਉਹਦਾ ਮੁੱਲ ਹੋ ਜਾਊਗਾ।
ਹਾਂ ਬਿਲਕੁਲ,
ਤੇ ਅੱਜ ਆਪਾਂ ਇੱਕ ਦਸ ਤੋਂ ਕੋਈ ਛੋੜ ਛੱਪਾ ਥੋੜਾ ਜਿਹਾ ਪਿਆਰ ਨਾਲ ਕਰ ਦਾਂਗੇ, ਕੋਈ ਗੱਲ ਹੀ ਨਹੀਂ ਤੇ।
ਬਸ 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 ਜੀ।
ਹਾਂ
ਲਓ ਵੀ ਇੱਕ ਲੱਖ ਦਸ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ।
ਹਾਂਜੀ
ਬਾਕੀ ਸੰਧੂ ਸਾਹਿਬ
ਬਾਕੀ ਮੱਝ ਤੁਸੀਂ ਵੇਖ ਲਈ ਆ, ਚੰਗੀ ਆ।
ਹਾਂਜੀ।
ਬਾਕੀ ਗੱਲ ਰੋਕਦਾ ਮੈਂ ਕਿ ਵੀਰ ਭੈਣ ਭਰਾ ਨੇ ਮੱਝ ਟਿਕਾਉਣੀ ਹੋਵੇ ਨਾ, ਪੰਜ ਸੌ ਹਜ਼ਾਰ ਦੀ ਮੱਝ ਨਹੀਂ ਡੱਕਦੇ, ਉਤਰਾ ਵੀਰ ਭੈਣ ਭਰਾ ਕੇ ਚੋਲੇ ਸਾਈ ਤੋਂ ਬਗੈਰ ਚ ਹੋਵੇ, ਜੇ ਪੱਕੀ ਮੱਝ ਡੱਕਣੀ ਹੈ ਤੇ ਪੰਜ ਹਜ਼ਾਰ ਰੁਪਇਆ ਪਾਵੇ ਤੇ ਆਪਣੀ ਮੱਝ ਡੱਕੇ, ਕੋਈ ਭੂਰ ਛਿੱਟਾ ਹੋਵੇ, ਵਾਧ ਘਾਟ ਹੋਵੇ, ਠੀਕ ਆ, ਸਾਈ ਪੈਣਾ ਵਾਪਸ
ਹਾਂ ਹਾਂ ਹਾਂ
ਐਰਕਾਂ ਦੀ ਰਾਜ ਤੇ ਫੇਰ ਗੁੱਲਾ ਹੋਇਆ, ਗੁੱਲਾ ਕਿਸ ਤਰ੍ਹਾਂ ਹੋਇਆ?
ਕਰਾਂਗੇ।
ਆਪਾਂ ਨੂੰ ਉਹ ਜਿਹਦੇ ਮਗਰ ਵੱਛਾ ਨਹੀਂ ਗਾਂ ਦੇ, ਉਹਨਾਂ ਸਾਈ ਪਾਤੀ ਤਿੰਨ ਹਜ਼ਾਰ, ਬਾਰਾਂ ਵਜੇ ਆ ਗਏ।
ਹਾਂ ਅੱਛਾ, ਹਾਂ
ਆਂਦੇ ਅਸੀਂ ਤੇ ਆਖਿਆ ਪਹਿਲੇ ਨੂੰ ਨਹੀਂ ਆ, ਆਪਾਂ ਵੀਡੀਓ 'ਚ ਪਹਿਲਾਂ ਤੇ ਨਹੀਂ ਬੋਲਿਆ,
ਠੀਕ ਆ, ਅਸੀਂ ਕੋਈ ਦੰਦਾਂ ਨਹੀਂ ਕਹੀਗਾ।
ਨਹੀਂ, ਪਹਿਲਾਂ ਤਾਂ ਕਿਹਾ ਨਹੀਂ ਸੀਗਾ,
ਆਂਦਾ ਇਹ ਦੰਦਾਂ ਜਾਂ ਮੈਂ ਅਸੀਂ ਵੀਰ ਸਭ ਕੁਝ ਡਿਟੇਲ ਦਿੱਤੀ, ਨਾ ਇਹ ਦੰਦਾਂ ਤੇ ਨਾ ਇਹ ਪਹਿਲਣ, ਤੀਜਾ ਸੂਆ ਦੱਸਿਆ ਤੇਰੇ ਤੇਰੇ ਸਾਹਮਣੇ ਆ।
ਅਸੀਂ ਮੂੰਹ ਕੋਣ ਹੀ ਤੇ ਮੂੰਹ ਕੋਣ ਹੀ ਨਹੀਂ ਦਿੱਤੀ। ਉਹ ਜਦੋਂ ਉੱਥੇ ਚਲ ਗਏ, ਮੈਂ ਕਿਹਾ ਪੁੱਤ ਚਲੇ ਗਏ, ਆਂਦਾ ਇਹਨਾਂ ਦੇ ਤਿੰਨ ਹਜ਼ਾਰ ਮੈਂ ਬੀੜਾ ਨੱਪ ਕੇ ਪਾਤਾ ਵਾ। ਉਹ ਸਗੋਂ
ਡੈਡੀ ਤੇ ਕੁਰਸੀਆਂ ਲੈਣ ਗਿਆ ਉਧਰੋਂ,
ਮਨੇ ਇਹ ਕਰਕੇ ਆਪਾਂ ਵੀਡੀਓ 'ਚ ਪਹਿਲਾਂ ਨਹੀਂ ਆਖਿਆ, ਉਹ ਆਖਿਆ ਦੂਜੀ ਹੋਵੇ ਤੀਜੀ ਹੋਵੇ। ਤੇ ਵੀਰ ਮੇਰੇ ਵਧੀਆ ਵੀਡੀਓ ਵੇਖ ਕੇ ਕੋਈ ਕਾਹਲੀ ਦੀ ਲੋੜ ਨਹੀਂ, ਇਹ ਤਸੱਲੀ ਨਾ।
ਕਾਹਲੀ ਨਾ ਕਰਿਆ ਕਰੋ। ਸਹੀ, ਬਿਲਕੁਲ ਬਿਲਕੁਲ।
ਹਾਂਜੀ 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 ਹਾਂ
ਉਹ ਫਿਰ ਜੋੜਾ ਹੀ ਗਿਆ ਜਿਹਨੇ ਵੀਰ ਨੇ ਦੂਜੀ ਖੜੀ ਗਾਂ, ਉਹਨੇ ਫਿਰ ਉਹ ਵੀ ਨਾਲ ਜੋੜਾ ਹੀ।
ਤੇ ਗਰਲਾਲ ਚਲੋ ਮੈਂ ਨਹੀਂ ਆਂਦਾਗਾ, ਚਲੋ ਆਪਾਂ ਤਾਂ ਪਹਿਲਾਂ ਵਾਰ-ਵਾਰ ਬੇਨਤੀ ਤੁਹਾਨੂੰ ਵੀ ਕਰਦੇ, ਵਪਾਰੀ ਵੀਰਾਂ ਨੂੰ ਵੀ ਕਰਦੇ ਵੀ ਆਪਾਂ ਖਰਾਬ ਨਹੀਂ ਕਰਨਾਗਾ, ਅਗਲਾ ਕਰ ਦਿੰਦਾ ਤੇ
ਹਾਂਜੀ
ਹਾਂ, ਨਾ ਨਾ ਕੋਈ ਗੱਲ ਹੀ ਨਹੀਂ,
ਉਹਨੂੰ ਕਹੇ ਵੀ ਤੁਹਾਡਾ ਕਿਆ ਸਿਰ ਮੱਥੇ ਗਾਹ ਕੇ ਤੁਸੀਂ ਸਾਡੇ
ਸੰਧੂ ਸਾਹਿਬ ਆਪਣੀ ਸੋਨਾ ਹੀ ਨਾ
ਕੋਈ ਗੱਲ ਹੀ ਨਹੀਂ।
ਆ
ਵੇਗੀ,
ਇਹ
ਬਸ ਬਸ
ਆਪਾਂ ਉਹਦਾ ਦਿਲ ਖਰਾਬ ਕਰਦੇ, ਉਹ
ਦੁਕਾਨਦਾਰੀ ਜਿਹੜੀ ਆ,
ਹਾਂ
ਤੁਹਾਨੂੰ ਫੋਨ ਲਾਉਂਦਾ ਇਸ ਤਰ੍ਹਾਂ ਉਸ ਤਰ੍ਹਾਂ ਨਜ਼ਾਰਾ ਨਹੀਂ ਆਉਂਦਾ।
ਇਹ ਰਾਜ ਸਾਹਿਬ ਦੁਕਾਨਦਾਰੀ 'ਚ ਆਪਾਂ ਗੱਲ ਨਹੀਂ ਕਰ ਸਕਦੇ, ਆਪਾਂ ਖਵਾ ਲੈ ਸਕਦੇ ਆ, ਦੁਕਾਨਦਾਰੀ ਫੇਰ ਚੱਲਦੀ ਆ, ਕਿਉਂ ਇਹਨਾਂ ਭਰਾਵਾਂ ਸਿਰ ਤੇ ਆਪਾਂ।
ਹਾਂ ਆ ਬਸ ਬਸ ਦੁਕਾਨਦਾਰੀ ਆ, ਬਿਲਕੁਲ ਜੀ ਬਿਲਕੁਲ ਬਿਲਕੁਲ ਜੀ।
ਹਾਂ
ਤੇ ਇਹ ਵੀ ਦੋਸਤੋ ਇੱਕ ਲੱਖ ਦਸ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ। ਮੱਝਾਂ ਚੰਗੀਆਂ ਨੇ, ਰਾਤੀ ਸੂਈਆਂ ਨੇ, ਮਗਰ ਦੇ ਕੱਟਾ ਚ, ਠੀਕ ਆ ਜੀ।
ਇਹਦੇ ਮਗਰ ਕੱਟਾ ਵਾ।
ਤੇ ਚੰਗਾ ਦੁੱਧ ਚਵਾ ਜੂਗੀ।
ਇਹਦੇ ਮਗਰ ਕੱਟ
ਬਾਕੀ ਅੱਗੇ ਮੇਰਾ ਭਰਾ ਇਹਨੂੰ ਸਮਾਂ ਦੇਣਾ ਪਊਗਾ, ਜਿਹੜਾ ਲੈ ਜੂਗਾ ਚੰਗੇ ਪੈਸੇ ਖਰਚ ਕਰਕੇ ਇਹਨੂੰ ਸਮਾਂ ਦਿਆ ਜੇ, ਥੋੜਾ ਜਿਹਾ ਇਹਦੇ ਤੇ ਖੇਚਲ ਕਰਿਆ ਜੇ, ਫੀਡ ਵੰਡਾ ਚੰਗਾ ਖਵਾਓ ਤੇ ਪਸ਼ੂ ਦੁੱਧ ਚੰਗਾ ਕੱਢੂਗਾ, ਠੀਕ ਆ। ਇੱਕ ਇੱਧਰ ਆਹ ਝੋਟੀ ਆਪਣੇ ਕੋਲ ਖੜੀ ਹੈ ਵੀਰ,
ਇਹਦੇ ਇਹ ਪਿਓਰ ਦੂਜੇ ਸੂਏ ਰਾਜ ਸਿਆ, ਇਹਨੂੰ ਅੱਜ ਮਤਲਬ ਜਾਂਦਾ ਚੌਥਾ ਦਿਨ ਜਾਂਦਾ ਅੱਜ ਇਹਨੂੰ, ਅਜੇ ਬੋਲਾ ਦਿਹਾੜੀ ਬਣੂਗਾ, ਚੌਥਾ ਦਿਨ ਜਾਂਦਾ, ਮਗਰੇ ਦੇ ਕੱਟੀ ਆ।
ਚਾਰ ਕੁ ਦਿਨ ਹੋ ਗਏ ਆ,
ਨਹੀਂ ਤੀਜਾ ਵਾ, ਤੀਜਾ ਵਾ, ਤੀਜਾ।
ਤੀਜਾ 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 ਕੁ ਦਿਨ ਆ ਸੂਈ ਨੂੰ, ਠੀਕ ਆ ਠੀਕ ਆ।
ਹਾਂ ਅਜੇ ਬੋਲਾ ਦਿਹਾੜੀ ਬਣੂ ਜਾਣੀ ਕਿ ਮਤਲਬ ਹਾਂਜੀ ਮਗਰ ਕੱਟੀ ਆ,
ਮਗਰ ਕੱਟੀ ਇਹਦੇ, ਲਓ ਵੀ ਮੱਝਾਂ ਤਿੰਨਾਂ ਮਗਰ ਹੀ ਕੱਟੀਆਂ ਨੇ, ਠੀਕ ਆ ਜੀ। ਇੱਕ ਹੀ ਮਗਰ ਕੱਟਾ ਸੀ ਜਿਹੜੀ ਆਪਾਂ ਤੁਹਾਨੂੰ ਦੂਜੇ ਨੰਬਰ ਤੇ ਦਿਖਾਤੀ ਆ। ਤੀਜਾ ਦਿਨ ਆ, ਮਗਰ ਕੱਟੀ ਆ, ਬੋਲਾ ਬਣਦਾ ਜਿਵੇਂ ਭਾਊ ਕਹਿੰਦਾ ਹੁੰਦਾ ਵੀ ਹਜੇ ਚਮਚਾ ਚਮਚਾ ਵੱਜਦਾ ਜੇ।
ਅਜੇ ਬੋਲਾ ਬਣੂ ਦਿਹਾੜੀ ਆ, ਥੋੜਾ ਜਿਹਾ ਮਲਾ ਦਿੰਦੇ ਸੇਕ ਲਵਾਉਣਾ ਪਊ, ਦਿਹਾੜੀ ਬੋਲਾ ਖਾਣਗੇ।
ਤੇ ਸੰਧੂ ਸਾਹਿਬ ਨੂੰ ਖਵਾ ਕੇ ਘਲਾਵਾਂਗੇ ਅੱਜ।
ਹਾਂ ਅਰੇ ਵੈਰੀ ਗੁੱਡ।
ਨਹੀਂ ਸਹੀ ਗੱਲ ਏ ਆ, ਤੈਨੂੰ ਹੀ ਹੁਣੇ ਖਵਾ ਕੇ ਖਿਲਾਉਣੇ, ਗੱਲ ਕਿਹੜੀ ਆ?
ਆਹੋ ਹਾਂ, ਨਹੀਂ ਨਹੀਂ ਗੱਲ ਸਵਾਦ ਆ ਗਿਆ ਫਿਰ ਤੇ।
ਆ ਆ ਹਾਂ
ਆਹ ਵੇਖੋ। ਅੱਛਾ ਭਾਊ ਜੀ, ਇਸ ਵਕਤ ਬੋਲਾ ਕੋਈ ਦੋ ਤਿੰਨ ਚਾਰ ਡੰਗ ਆਪਾਂ ਚਵਾਈ ਕਰ ਲਈ ਆ, ਕਿੰਨਾ ਗਾ?
ਇਹਦੇ ਥੱਲੇ ਗੱਲ ਕਾਦੀ ਸੱਤ ਕਿਲੋ ਬੋਲਾ ਇਸ ਵੇਲੇ ਰਾਮ ਨਾਵਾਂ ਤੇ ਅਗਲਾ ਦੋਵਾਂ ਟਾਈਮਾਂ ਤੇ ਲੀਟਰ ਮਾਰੇ ਆਣ ਕੇ।
ਸੱਤ ਕਿਲੋ,
ਹਾਂ ਸੱਤ ਕਿਲੋ ਬੋਲੇ ਦੇ ਲੀਟਰ ਮਾਰੇ,
ਠੀਕ ਆ ਜੀ। ਲਓ ਜੀ ਸੱਤ ਕਿਲੋ ਦੋਸਤੋ ਬੋਲਾ ਹੀ ਬੋਲਾ ਇਸ ਵਕਤ ਇਹਦੇ ਥੱਲੇ ਕਰਮ ਵਾਲੀ ਦੇ, ਠੀਕ ਆ।
ਪਰਸੋਂ ਦੀ ਸੂਈ ਦੇ ਸਟਾਰਟਿੰਗ ਬੋਲਾ ਇਹਨਾਂ
ਹਵਾਨਾ ਚੱਡਾ ਵੇਖੋ, ਥਣ ਵੇਖੋ, ਬਾਕੀ ਬਹੁਤ ਸੋਹਣਾ ਟਿਕਾਣੇ ਤੇ ਲੇਵਾ ਤੇ ਨਵਾਂ ਆਂਗਾ ਝੋਟੀ, ਠੀਕ ਆ ਜੀ। ਦੂਜਾ ਸੂਆ ਬਿਲਕੁਲ ਗੋਲ ਸਿੰਘ ਆਹ ਵੇਖੋ ਜੀ, ਇੱਕ ਸਾਰ ਬਿਲਕੁਲ ਐਨ ਪੱਧਰ ਲੇਵਾ, ਠੀਕ ਆ ਜੀ।
ਪਿਓਰ ਦੂਜੇ ਸੂਏ
ਕੋਈ ਬਾਈ ਦਾ ਕੋਈ ਸ਼ਾਹੀ ਦਾ ਵਾਲ ਛਾਲ ਨਹੀਂਗਾ, ਇੱਕੋ ਜਿਹਾ ਥਣ, ਰੋਕ ਰੋਕ ਦਾ ਥਣ, ਮਗਰ ਕੱਟੀ ਬਹੁਤ
ਆ
ਆਹ ਕੱਟੀ ਹੈ ਸੰਧੂ ਸਾਹਿਬ,
ਸੋਹਣੀ ਆ। ਆਹ ਦੇਖੋ ਜੀ,
ਐ ਲੁਸੂ ਲੁਸੂ ਕਰਦੀ ਝੋਟੀ ਦੇ ਕਿਤੇ ਜਿਸ ਤਰ੍ਹਾਂ ਬਾਜ ਹੁੰਦਾ ਵਾ। ਤੇ ਤਿੰਨਾਂ ਦਿਨਾਂ ਦੀ ਸੂਈ ਆ, ਸੱਤ ਕਿਲੋ ਬੋਲਾ ਵਾ, ਜ਼ਿਆਦਾ ਨਹੀਂਗਾ ਮਤਲਬ ਗਿਆਰਾਂ ਬਾਰਾਂ ਦੇ ਵਿੱਚ ਖੇਡਣ ਵਾਲੀ ਜੇ ਕੋਈ ਭੈਣ ਭਰਾ ਸੇਵਾ ਕਰੇ ਤੇ।
ਆਹਾ ਬਿਲਕੁਲ।
ਬਾਕੀ ਕੱਟੀ ਪੂਰੀ ਹੈ ਸੰਧੂ ਸਾਹਿਬ, ਕੋਈ ਇਹ ਨਾ ਕਵੇ ਨਾੜੂ ਦੇ ਸਿਆਲ ਦਸ ਦਸ ਦਿਨ ਰਹਿੰਦਾ, ਇਹ ਬਾਈ ਦੇ ਇਕੱਠੇ ਉਹ ਵੀ ਨਾਲ ਹੈਗੇ ਆ ਬੱਚੇ,
ਹੂੰ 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 ਇਕੱਠੇ ਵੀ ਨੇਕ ਨੂਕ ਲੈਂਦੇ ਲੈਂਦੇ ਕਿਤੇ ਨਾ ਕਿਤੇ ਮੂੰਹ ਮਾਰ ਦਿੰਦੇ ਆ।
ਤੂੰ ਮਾਰ ਜਾਂਦੇ ਆ। ਉਹਦਾ ਸਿਆਲ ਚ ਦਸ ਦਿਨ ਰਹਿੰਦਾ ਵਾ, ਅੱਠ ਦਿਨ ਰਹਿੰਦਾ ਵਾ ਨਾੜੂ।
ਹਾਂ ਆ
ਨਹੀਂ ਐਡੀ ਸੀ ਨਹੀਂ ਆ, ਦੂਜਾ ਹੀ ਚੁੰਗੀ ਜਾਂਦਾ ਲਾਗੇ ਸ਼ੇਰ ਬੱਗਾ।
ਆਹ ਵੇਖ ਲਓ,
ਲੈ ਆ ਗਾਵਾਂ ਗਾਵਾਂ ਨੂੰ ਤਾਂ ਵੇਖਿਆ ਸੀ, ਵਹਿੜਾਂ ਨੂੰ ਤੇ ਆਹ ਵੇਖ ਲੈ ਤੂੰ, ਲੈ ਆਹ ਵੇਖ ਲੈ ਭਾਊ।
ਮੈਂ ਗੱਲ ਇਹ ਗਾ ਕਿ ਨਹੀਂ
ਉਹਨੇ ਥਣ ਕੱਢ ਕੇ ਕਰ ਦੇਣਾ ਜੀ।
ਕੋਈ ਨਹੀਂ ਕਰ ਦੂ ਫੇਕ ਹੀ ਆ, ਕੋਈ ਗੱਲ ਹੀ ਨਹੀਂ,
ਕਰ ਦੇਣਾ। ਨਹੀਂ ਨਹੀਂ ਨਹੀਂ, ਕੋਈ
ਵੇਖਿਆ ਤੂੰ ਗਿਆ ਕੰਜਰ
ਕੋਈ ਗੱਲ ਕੋਈ ਗੱਲ ਕੋਈ ਗੱਲ ਨਹੀਂ ਆ, ਕੋਈ ਗੱਲ ਨਹੀਂ।
ਗੱਲ ਨੀ, ਕੋਈ ਗੱਲ ਨਹੀਂ, ਬਸ ਗਾਲ ਨਹੀਂ ਕੱਢਣੀ।
ਇਹਨਾਂ ਦੀਆਂ ਮਾਵਾਂ ਇਹਨਾਂ ਹੀ
ਗਾਲ
ਆਹੋ, ਮਾਵਾਂ ਚਾਚੀਆਂ ਤਾਈਆਂ ਇਹਨਾਂ ਦੀਆਂ ਕੋਈ ਨਹੀਂ
ਚੁੰਗਣਾ ਵਾ ਆ। ਨਾਲੇ ਕੀ ਚੱਕਰ ਹੈ, ਦਰਾਣੀ ਜਠਾਣੀਆਂ ਬੱਚੇ ਪਾਲਦੀਆਂ ਵਾ, ਪਾਲਦੀਆਂ ਦਰਾਣੀਆਂ ਜਠਾਣੀਆਂ, ਬੱਚੇ ਪਾਲਣੇ ਪਏ ਆ।
ਪਾਲਦੀਆਂ ਨੇ, ਬਸ ਨਾ ਪੈਣੇ ਪੈਣੇ ਆ।
ਹਾਂ, ਅੱਗੇ ਇੱਕ ਦੂਜੀ ਦੇ।
ਮੈਂ ਨਾ ਫੇਰ ਵੀ ਬੜੀ ਮੈਨੂੰ ਲੱਗਦਾ ਸੁਚੱਜੀ ਆ ਜਿਹੜੀ, ਵੇਖ ਲਾ ਵੀ ਜਿਹੜੀਆਂ ਪਾਲਦੀਆਂ ਨੇ, ਇਨਸਾਨੀਅਤ ਵਿੱਚ ਵੀ ਗੱਲ ਕਰ ਲਈਏ, ਬੜੀਆਂ ਸੁਚੱਜੀਆਂ ਨੇ ਤੇ ਹਾਂ
ਹਾਂ ਆ, ਉਹ ਤੈਨੂੰ ਦੱਸੀ ਗੱਲ। ਹਾਂ ਹੈ ਹੈ ਆ, ਤੈਨੂੰ ਦੱਸੀ ਗੱਲ, ਇਹ ਦਰਾਣੀਆਂ ਜਠਾਣੀਆਂ ਜਿਹੜੀਆਂ ਘਰਾਣੇ ਦੀਆਂ ਨਾ, ਚੰਗੇ ਰਵੇ ਦੀਆਂ, ਉਹ ਬੱਚੇ ਪਾਲਦੀਆਂ।
ਹਾਂ ਪਾਲਦੀਆਂ ਨੇ
ਉਹ ਆਨੀਆਂ ਇਹਨੇ ਚੁੰਗ ਲਿਆ ਕੀ ਤੇ ਇਹਨੇ ਚੁੰਗ ਲਿਆ ਕੀ ਹੈ, ਇਹ ਗੱਲ ਇਹ ਗੱਲ ਵਾ।
ਕੀ। ਹਾਂ, ਐ ਹੀ ਆ। ਲੈ ਵੀ ਭਾਊ ਜੀ, ਚੰਗੀ ਆ ਝੋਟੀ, ਇਹਦਾ ਇੱਕੋ ਇੱਕ ਮੁੱਲ ਜੇ ਆਪਾਂ ਦੱਸ ਦਈਏ ਵੀ ਜਿੱਥੇ
ਤੇ ਹਾਂਜੀ, ਤੇ ਇਹ
ਕੋਈ ਦੱਸ ਦੋ ਰੈਡੀ ਇੱਕੋ ਹੀ
ਠਾਹ ਠਾਈ ਹੋ ਜੇ ਕੰਮ।
ਇਹ ਹਾਂ ਨਾ ਆਪਾਂ ਨਾ ਮਤਲਬ ਕੀ ਨਾਮ ਆ, ਇਹ ਦੇ ਦਾਂਗੇ ਪਚਾਸੀ ਹਜ਼ਾਰ ਦੀ।
ਪਚਾਸੀ ਦੀ ਆਉਣ ਦੀਏ, ਆਉਣ ਦੀਏ, ਕਰਦੇ ਮਾਨਤਾਨ ਹੁਣ ਫਿਰ
ਹੋਰ ਕਰ ਘਟਾ ਦੂ ਯਾਰ, ਕੋਈ ਗੱਲ ਨਹੀਂ, ਹੋਰ ਜਾ ਘਟਾ
ਹਾਂ ਨਾ ਬਿਆਸੀ ਹਜ਼ਾਰ ਦੀ ਰਾਜ ਤੇ
ਬਿਆਸੀ ਹਜ਼ਾਰ ਦੇ ਦਾਂਗੇ
ਬਿਆਸੀ ਦੀ।
ਬਿਆਸੀ, ਹਾਂ ਬਿਆਸੀ।
ਲਾਸਟ ਸੰਧੂ ਸਾਹਿਬ, ਬਿਆਸੀ ਦੀ ਦਵਾਂਗੇ, ਸੌ ਰੁਪਇਆ ਕਰਾਂਗੇ ਛੋਟ।
ਹਾਂ ਚਲੋ ਵੀ
ਹਾਂਜੀ,
ਹਾਂ
ਬਿਆਸੀ ਹਜ਼ਾਰ ਦੀ ਦੋਸਤੋ ਝੋਟੀ ਮਿਲੂਗੀ, ਸੋਨੇ ਵਰਗੀ ਝੋਟੀ ਆ। ਪਰਲੇ ਪਾਸੇ ਬੱਚੇ ਨੇ ਚੁੰਗ ਲਿਆ, ਇਧਰੋਂ ਚੁੰਗ ਲਿਆ, ਬਾਕੀ ਪਰਿਭਾਸ਼ਾ ਭਾਊ ਨੇ ਦੇ ਦਿੱਤੀ ਆ।
ਮੈਂ ਨਾ ਕੋਈ ਪਰਵਾਹ ਹੀ ਨਹੀਂ ਵੇਲੇ ਤੇ ਦੂਜੇ ਬੱਚੇ ਨੂੰ ਛੜਾ ਮਾਰਦੀ, ਕੋਈ ਪਰਵਾਹ ਹੀ ਨਹੀਂ ਕਿ ਜਿੱਦਾਂ ਮਰਜ਼ੀ ਚੁੰਗੇ।
ਹਾਂ
ਤੇ ਬਾਕੀ ਜਿਹੜਾ ਵੀ ਭੈਣ ਭਰਾਵਾ ਭਾਵੇਂ ਦੋ ਤਿੰਨ ਚਵਾਈਆਂ ਕਰਕੇ ਖੜੋ।
ਆ ਬਸ ਬਸ ਬਸ। ਲਓ ਜੀ ਦੋਸਤੋ, ਚੰਗਾ ਥਣ ਲੇਵਾ, ਠੀਕ ਆ ਜੀ, ਝੋਟੀ ਚੰਗੀ ਆ। ਬਾਕੀ ਦੁੱਧ ਥਣ ਨੂੰ ਵੇਖ ਕੇ ਤੁਸੀਂ ਇੱਕ ਆਸ ਕਰ ਲਓਗੇ ਵੀ ਚੰਗਾ ਮੋਟਾ ਚਵਾ, ਚੰਗੀ ਮੋਟੀ ਧਾਰ ਦੀ ਮਾਲਕਣ, ਬਹੁਤ ਸੋਹਣਾ ਥਣ ਲੱਗਾ, ਠੀਕ ਆ ਜੀ। ਤੇ ਬਿਆਸੀ ਹਜ਼ਾਰ ਲੈ ਪਏ ਆ
ਹਾਂ ਇਹ ਹਾਂ ਨਾ ਹੀ ਰਾਜ ਸਿਆਂ, ਕਈ ਭੈਣ ਭਰਾ ਮਲਬਾ ਇਹ ਹਾਂ ਨਾ ਹੀ ਬਿਆਸੀ ਹਜ਼ਾਰ ਦੀ ਆ। ਹਾਂਜੀ
ਬਸ ਜੀ ਬਸ, ਠੀਕ ਆ ਜੀ, ਚੰਗੀ ਆ ਝੋਟੀ। ਇੱਧਰ ਭਾਊ ਜੀ ਆਪਣੇ ਕੋਲ ਇੱਕ ਆਹ ਝੋਟੀ ਆ ਗਈ, ਮੈਂ ਖੜੀ ਇੱਕ, ਭਾਵੇਂ ਲਾ ਲਓ ਝੋਟੀ ਕਹਿ ਲਓ
ਹਾਂਜੀ, ਇਹ ਇਹਨੂੰ ਮੇਰੇ ਹਿਸਾਬ ਚ ਕੋਈ ਸਤਵਾਂ ਅੱਠਵਾਂ ਦਿਨ ਨਾਵਾਂ ਕੇ ਇੱਥੇ ਕੋਈ ਹੋਈ ਗਿਆ ਸੂਈ ਨੂੰ।
ਆਹ ਕੱਟੀ ਤੇ ਦਸਾਂ ਦਿਨਾਂ ਦੇ ਅੰਦਰ ਅੰਦਰ ਲਾ ਲਓ।
ਹਾਂਜੀ ਹਾਂ, ਉਹ ਤੈਨੂੰ ਦੱਸੇ ਆ ਤੇ ਦਸ ਵੀ ਹੋ ਗਏ, ਪਤਾ ਕੋਈ ਨਹੀਂ ਸ਼ਾਇਦ।
ਵੀ ਆਹ ਹਫਤਾ ਅੱਠ ਦਸ ਦਿਨ ਕੋਈ ਮੰਨ ਲੈ। ਆਹ ਮਗਰ ਕੱਟੀ ਆ, ਠੀਕ ਆ ਜੀ। ਸੋ ਆਹ ਬੱਚਾ ਮਗਰ, ਤੇ ਆਹ ਜਿਹੜੀ ਮੱਝ ਤੁਹਾਨੂੰ ਆਪਾਂ ਦਿਖਾ ਰਹੇ ਆ ਸੁਬਿਆਂ 'ਚ, ਮੇਰਾ ਵੀਰ ਆਪਦੀ ਵੰਡ ਵੇਖ ਲਿਓ, ਦੂਜਾ ਮੰਨ ਲਿਓ, ਤੀਜਾ ਮੰਨ ਲਿਓ।
ਹਾਂਜੀ ਹਾਂਜੀ, ਮਗਰ ਕੱਟੀ ਆ। ਇਹ ਦੂਜਾ ਮੰਨ ਲੈ, ਕੋਈ ਤੀਜਾ ਮੰਨ ਲੈ।
ਹਾਂ
ਬਸ ਇਹਨੇ ਖੋਲ ਲੱਥਾ ਉਤੋਂ ਮਾੜਾ ਜਿਹਾ, ਨਹੀਂ ਤੇ ਨਵੀਂ ਹੈ ਝੋਟੀ, ਦੂਜਾ ਹੋ ਸਕਦਾ ਸੁਬਾ ਕੋਈ ਤੀਜਾ ਵੀ ਸਮਝ ਲੈ, ਕੋਈ ਗੱਲ ਨਹੀਂ ਆਪਾਂ
ਵੇ ਖੋਬ ਲੱਥੇ ਆ। ਹਾਂ ਬਿਲਕੁਲ ਬਿਲਕੁਲ। ਤੇ ਭਾਊ ਇਹਦੇ ਥੱਲੇ ਹੁਣ ਦੁੱਧ ਕੀ ਆ?
ਇਹਦੇ ਥੱਲੇ ਮਲ ਮੇਰੇ ਹਿਸਾਬ ਚ ਸਾਢੇ ਦਸ ਗਿਆਰਾਂ ਕਿਲੋ ਦੇ ਚੱਲਣ ਡਈ ਰਾਜ ਸਾਹਿਬ ਵੇਲੇ, ਜਿਹੜਾ ਆਪਾਂ ਮਨਾ ਦੇਣਾ ਗਿਆਰਾਂ ਕਿਲੋ।
ਲਓ ਜੀ, ਸਾਢੇ ਦਸ ਗਿਆਰਾਂ ਕਿਲੋ ਦੁੱਧ ਤੇ ਦੋਸਤੋ ਚੱਲਣ ਡਈ ਆ, ਦਸਾਂ ਦਿਨਾਂ ਦੀ ਸੂਈ।
ਹਾਂਜੀ ਹਾਂਜੀ ਹਾਂਜੀ
ਦਹਾਂ ਦੀ ਤੇ ਫੁੱਲ ਗਰੰਟੀ ਨਾਲ ਜਿੱਥੇ ਮਰਜ਼ੀ ਕੋਈ ਲੈ ਜੇ।
ਹਾਂ,
ਆਹ ਆਹ ਦੇਖੋ, ਬਾਕੀ ਭਾਊ ਜੀ ਧਾਰਾਂ ਤੋਂ ਅਗਲੇ ਪਿਛਲੇ ਥਾਂ ਦੇ ਹਨ ਬਰਾਬਰ।
ਬਰਾਬਰ ਬਰਾਬਰ
ਮੈਂ ਨਾ ਧਾਰ ਦਾ ਫਰਕ ਨਹੀਂ ਕਰਦੇ,
ਹਾਂ ਲਓ ਵੀ ਭਰਾਵੋ ਕਰੋ ਚੈੱਕ, ਠੀਕ ਆ ਜੀ। ਐਨ ਬਿਲਕੁਲ ਪਤਲਾ ਪਿੰਡਾ, ਕੱਦ ਬੁੱਤ ਵਾਲੀ ਆ, ਪੂਰਾ ਵੱਡਾ ਕੱਦ, ਵਧੀਆ ਕੱਦ ਕਾਠ ਆ ਮੈਂ ਇਹਦਾ। ਕਈ ਵਾਰ ਮੇਰਾ ਵੀਰ ਇੱਥੇ ਆਣ ਕੇ ਕਈ ਵਾਰ ਨਜ਼ਰੀਆ ਹੁੰਦਾ ਕਿਸੇ ਭਰਾ ਦਾ ਵੀ ਆਖੇ ਵੀ ਛੋਟਾ ਨਾ ਹੋਵੇ, ਕੱਦ ਵਧੀਆ ਵੱਡਾ, ਬੂਥੇ ਬਾਥੇ ਦੀ ਚੰਗੀ ਆ, ਮੂੰਹ ਮੱਥੇ ਦੀ ਚੰਗੀ ਆ, ਠੀਕ ਆ ਜੀ।
ਐ ਸ਼ਾਹੀ ਸ਼ੂਈ ਬੜੀ ਆ, ਕਾਲੀ ਕਾਂਬਾ, ਪਤਲਾ ਬੂਥਾ ਵਾ,
ਹਾਂ
ਕੋਈ ਨਹੀਂ ਆਉਣ ਦੇ, ਆ ਲੈਣ ਦੇ,
ਮੈਂ ਖੇਡਦੀ ਮੇਰੇ ਨਾਲ।
ਬਿਲਕੁਲ ਜੀ ਬਿਲਕੁਲ।
ਕੋਈ ਨਹੀਂ ਆਉਣ ਦੇ ਬਸ।
ਗਰਲਾਲ ਵੀ ਰੇਡਰਾਂ ਵਾਂਗੂ ਡੱਕਣ ਡਿਆ, ਕਿਤੇ ਲੰਘਣ ਦਿੰਦਾ ਕਿਤੇ ਹੈ। ਆ ਵੇਖਿਆ ਜਾ।
ਬਾਕੀ ਸੰਧੂ ਸਾਹਿਬ ਚੱਡੇ ਦੀ ਬਹੁਤ ਸਫਾਈ ਆ, ਕੋਈ ਮਤਲਬ ਬਾਈ ਸ਼ਾਈ ਚੌਹਾਂ ਮੱਝਾਂ ਚੋਂ ਕੋਈ ਨਹੀਂ ਭੋਲਾ ਜਿੰਨੀ ਬਾਈ ਨਹੀਂ ਗੀ ਨਾ ਥਾਂ ਦੀ ਬਾਅਦ ਘਾਟ ਕਿਤੇ।
ਹੂੰ ਲਓ ਵੀ ਦੋਸਤੋ, ਦੁੱਧ ਦੇ ਥੱਲੇ ਵੀ ਚੰਗਾ, ਠੀਕ ਆ ਜੀ। ਕੋਈ ਦਸਾਂ ਕੁ ਦਿਨਾਂ ਦੀ ਸੂਈ ਆ ਤੇ ਸਾਢੇ ਦਸ, ਗਿਆਰਾਂ ਗਿਆਰਾਂ ਦੇ ਘਰ ਦੇ ਵਿੱਚ ਇਹਦੇ ਥੱਲੇ ਇਸ ਵਕਤ ਦੁੱਧ ਹਾਜ਼ਰ ਆ, ਠੀਕ ਆ ਜੀ।
ਬਾਕੀ ਐ ਮਾਰਨਾ ਇਹਨੇ ਪਛਾਣ ਨੂੰ ਪੂਰਾ ਬੰਬ ਜਿਵੇਂ ਐ ਹੁੰਦੀ ਆ ਨਾ, ਐ ਗੱਡ ਜਾਂਦੀ ਆ ਤੇ
ਹਾਂ, ਐ ਗੱਡ ਜਾਂਦੀ ਥਣ। ਠੀਕ ਆ।
ਬਾਕੀ ਇਹੋ ਜਿਹੜੇ ਦੋ ਤਿੰਨ ਘੰਟੇ ਉੱਤੇ ਲੰਘੇ ਚੋਣ ਤੋਂ, ਕੋਈ ਆਪਾਂ ਇਹ ਨੀਗਾ ਆਪਾਂ ਮੈਂ ਦੁੱਧ ਮਣਾ ਮਣਾ ਕੇ ਦੇਣ ਵਾਲੇ ਬੰਦੇ, ਆਪਾਂ ਕੋਈ ਅੱਠਾਂ ਪੈਰਾਂ ਦਾ ਪਹੂ ਨਹੀਂ ਡੱਕਣਾ।
ਦੋ ਟਾਈਮ ਤੋਂ
ਆਹ ਜਿਹੜੇ ਦੋ ਤਿੰਨ ਘੰਟੇ ਉੱਤੇ ਲੰਘ ਗਿਆ, ਜਦੋਂ ਦੁੱਧ ਮਣਾ ਕੇ ਦੇਣਾ ਵਾ ਫਿਰ ਟਾਈਮ ਲਾਉਣ ਦੀ ਤੇ ਰਾਜ ਸਾਹਿਬ ਲੋੜ ਹੀ ਕੋਈ ਨਹੀਂ ਨਾ।
ਹੂੰ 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 ਬਸ ਬਸ, ਨਹੀਂ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਉਹ ਜਿਹਨੇ ਜੱਕੋ ਤੱਕੋ ਕਰਨਾ, ਠਪਹਿਰਾ ਡੱਕੇ ਜਾਂ ਏਕੜਾ ਉਹ ਲਾਵੇ ਬੰਦਾ, ਤੇ ਜਿਹਨੇ ਦੋ ਟਾਈਮ ਚਵਾਉਣੀ ਹੈ ਤੇ ਉਹਦਾ ਏਕੜਾ ਲਾਇਆ ਨਾ ਲਾਇਆ ਉਹਦਾ ਕੀ ਕਰੂਗਾ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਭਰਾਵੋ, ਦੁੱਧ ਇਹਦੇ ਥੱਲੇ ਮਿੰਤੀ ਦਾ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਨੋਟ ਕਰਾ ਦਿੰਦੇ ਆ, ਦਸ, ਸਾਢੇ ਦਸ ਕੋਈ ਵੀਰ ਮੇਰਾ ਮਿਣ ਕੇ ਤਸੱਲੀ ਕਰ ਲੇ।
ਹਾਂ ਡੱਬੇ ਮਾਰ ਕੇ ਖੜੇ।
ਮੱਝ ਚੰਗੀ ਆ, ਪੂਰੀ ਮਜ਼ਬੂਤ ਪਿੰਡਾ ਤੁਸੀਂ ਵੇਖੋਗੇ ਪੂਰੀ ਜਿਹੜੀ ਦੋਸਤੋ ਪਤਲੀ ਚਮੜੀ ਆ, ਬਿਲਕੁਲ ਐਨ ਪੇਪਰ ਵਰਗੀ ਚਮੜੀ ਆ ਕਰਮ ਵਾਲੀ ਦੀ। ਤੇ ਭਾਊ ਜੀ ਦਾ ਮੁੱਲ ਕੀ ਕਰਦੇ ਆ?
ਮੁੱਲ ਤੇ ਭਾਵੇਂ ਇਹਦਾ ਲੱਖ ਕਰੀਏ, ਨੱਬੇ ਕਰੀਏ, ਇਹ ਹਾਂ ਨਾ ਆਪਾਂ ਛਿਆਸੀ ਹਜ਼ਾਰ ਦੀ ਦੇਵਾਂਗੇ ਰਾਜ ਸਿਆਂ।
ਆ ਛਿਆਸੀ ਦੀ
ਗਿਆਰਾਂ ਲੀਟਰ, ਸਾਢੇ ਦਸ, ਗਿਆਰਾਂ ਲੀਟਰ ਮਰਾ ਕੇ।
ਹੋਰ ਕਰ ਦੋ, ਥੋੜਾ ਬਹੁਤਾ ਹੋਰ ਕਰ ਦੋ।
ਦਾ ਦੋ ਬੁੰਦੀਆਂ ਹੱਥ ਫੜ ਕੇ
ਹਾਂ ਨਾ ਇਹ ਮਨੇ ਗੱਲ ਕਾਦੀ, ਤਿਰਾਸੀ ਹਜ਼ਾਰ ਦੀ ਦੇ ਲਈ ਆ, ਥੋੜਾ ਬਹੁਤਾ ਛੋੜ
ਤਿਰਾਸੀ ਦੀ।
ਤਿਰਾਸੀ।
ਛੱਪਾ ਕਰ ਦਾਂਗੇ।
ਆ ਬਸ ਠੀਕ ਆ, ਤਿਰਾਸੀ ਹਜ਼ਾਰ ਦੀ।
ਹਾਂ ਹਾਂਜੀ, ਤਿਰਾਸੀ ਹਜ਼ਾਰ।
ਨਵੀਂ ਮੱਝ ਪੂਰੀ ਝੋਟੀ ਇੱਕ ਹਿਸਾਬ ਦੀ।
ਹਾਂ ਬਿਲਕੁਲ ਬਿਲਕੁਲ।
ਐ ਅਗਲਾ ਦੋ ਦਿਨ ਤਿੰਨ ਦਿਨ ਚਵਾਈਆਂ ਕਰੇ ਫੇਰ ਵੇਖੇ ਇਸ ਲਈ ਗਿਆਰਾਂ ਵਾਂ ਤੇ ਬਾਰਾਂ ਵਾਂ ਤੇ ਦਸ ਆ।
ਹਾਂ ਲਓ ਜੀ, ਤਿਰਾਸੀ ਹਜ਼ਾਰ ਦੀ ਦੋਸਤੋ ਇਹ ਮੱਝ ਮਿਲ ਜੂਗੀ ਤੁਹਾਨੂੰ ਅੱਜ।
ਹਾਂ
ਮਗਰ ਕੱਟੀ ਆ ਕਰਮ ਵਾਲੀ ਦੇ, ਵਾਧੇ ਵਾਲੇ ਸੌਦੇ ਆ, ਕੱਟੀਆਂ ਕੁੱਟੀਆਂ ਮੇਰਾ ਭਰਾ ਕੋਈ ਚੰਗਾ ਦੁੱਧ ਰਜਮਾ ਛੱਡੋਗੇ ਤਿਆਰੀ ਕਰ ਜਾਣਗੀਆਂ।
ਹਾਂ ਰਾਜ ਸਾਹਿਬ, ਕੱਟੀਆਂ ਪਾਲਣੀਆਂ ਚਾਹੀਦੀਆਂ ਵਾ, ਜਿੱਥੇ ਹੁਣ ਪਹੂ ਆਂਦੇ ਹੁੰਦੇ ਲੱਖੋਂ ਘੱਟ ਤੇ ਗੇਮ ਨਹੀਂ ਰਹਿ ਗਈ, ਕੱਟੇ ਕੱਟੀਆਂ ਪਾਲਣੇ ਚਾਹੀਦੇ ਆ।
ਆਹ ਵੀ ਮੈਂ ਪਾ ਲੈਣਿਆ।
ਬਿਲਕੁਲ ਬਿਲਕੁਲ।
ਹਾਂਜੀ
ਵੀਰੇ ਗਰਲਾਲ ਆਪਣੇ ਨੰਬਰ ਕਰਦੇ ਸਾਂਝੇ।
ਹਾਂ ਜਰੂਰ ਸੰਧੂ ਸਾਹਿਬ, ਨੰਬਰ ਆਪਣਾ ਬਿਆਸੀ ਅੱਠ ਉਣੰਜਾ ਤਰਵੰਜਾ ਨੌ ਸਤਾਈ ਤੇ ਅਠਾਨਵੇਂ ਪੰਜ ਤਰਵੰਜਾ ਬਾਨਵੇਂ ਸੱਤ ਸਤਾਹਠ ਸੰਧੂ ਸਾਹਿਬ।
ਠੀਕ ਹੈ ਜੀ, ਠੀਕ ਠਾਕ ਹੈ ਜੀ, ਸਤਿ ਸ੍ਰੀ ਅਕਾਲ।
ਠੀਕ ਠਾਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਲਓ ਦੋਸਤੋ, ਭਾਊ ਅਨੋਖ ਸਿੰਘ ਹੁਣੀ ਆਪਣੇ ਨਾਲ ਸੀਗੇ। ਅੱਜ ਚਾਰ ਐਨੀਮਲ ਆਪਾਂ ਤੁਹਾਨੂੰ ਦਿਖਾਏ ਆ, ਝੋਟੀ ਅੰਗ ਤੁਹਾਨੂੰ ਸਾਰੀਆਂ ਮੱਝਾਂ ਝੋਟੀਆਂ ਦਿਖਾਤੀਆਂ ਨੇ। ਐਨੀਮਲ ਚੰਗੇ ਆ, ਪਸੰਦ ਆਉਣਗੇ। ਬਾਕੀ ਮੇਰਾ ਭਰਾ ਜਿਹੜਾ ਵੀ ਐਨੀਮਲ ਪਸੰਦ ਆਉਂਦਾ ਇੱਥੇ ਆਣ ਕੇ ਆਪਣੇ ਗਿਣੇ ਚੁਣੇ ਮਿੱਥੇ ਪਸ਼ੂ ਦੀ ਤਸੱਲੀ ਕਰਨੀ ਆ। ਬੇਧੜਕ ਸਾਈ ਬਹਿਨਾ ਕਰਕੇ ਤੁਰਿਆ ਕਰੋ, ਠੀਕ ਆ ਜੀ। ਉਹਦੇ ਵਿੱਚ ਕੀ ਹੁੰਦਾ ਵੀ ਕੋਈ ਭਰਾ ਦੂਰੋਂ ਨੇੜਿਓਂ ਆ ਰਿਹਾ, ਠੀਕ ਆ ਜੀ, ਉਹਨੂੰ ਪਤਾ, ਮਾਲਕ ਨੂੰ ਵੀ ਪਤਾ ਵੀ ਕੋਈ ਆ ਰਿਹਾ ਇਸ ਪਸ਼ੂ ਦੇ ਉੱਤੇ, ਠੀਕ ਆ ਜੀ। ਕੋਈ ਸਿੱਧਾ ਡਾਇਰੈਕਟ ਆ ਜਾਂਦੇ ਹੋ ਵੀ ਤੁਸੀਂ ਦੋ ਸੌ ਕਿਲੋਮੀਟਰ ਚੱਲ ਕੇ ਤੇ ਕਈ ਵਾਰ ਪਸ਼ੂ ਮੌਕੇ ਤੇ ਕੋਈ ਭੈਣ ਭਰਾ ਆਇਆ ਬੈਠਾ ਹੁੰਦਾ ਤੇ ਸੇਲ ਹੋ ਜੇ ਤਾਂ ਤੁਹਾਨੂੰ ਜਿਹੜਾ ਨਿਰਾਸ਼ ਨਾ ਹੋਣਾ ਪਵੇ, ਇਸ ਕਰਕੇ ਕੋਈ ਦੋ ਚਾਰ ਹਜ਼ਾਰ ਇੱਧਰ ਉੱਧਰ ਸਾਈ ਬਿਆਨ ਆਪਣਾ ਪਾ ਕੇ ਤਸੱਲੀ ਕਰਨ ਆ ਜਾਇਆ ਕਰੋ। ਨਹੀਂ ਫਿੱਟ ਪੈਂਦਾ ਪਸ਼ੂ ਤੇ ਕੋਈ ਨਹੀਂ, ਦੋ ਚਾਰ ਹਜ਼ਾਰ ਨਾਲ ਕੋਈ ਗੱਲ ਨਹੀਂ, ਵਾਪਸ ਕਰ ਦਿੱਤੀ ਜਾਊਗੀ ਸਾਈ ਤੁਹਾਡੀ।
ਕੋਈ ਗੱਲ ਹੀ ਨਹੀਂ ਕਿ ਸਾਈ ਨਹੀਂ ਰੱਖਣੀ ਰਾਜ ਸਿੰਘ।
ਠੀਕ ਹੈ ਭਾਊ ਜੀ।
ਹਾਂਜੀ
ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।